ਕਿੰਨਾ ਦੁੱਧ ਦੱਸਿਆ ਇਹਦਾ ਬਾਈ ਉਹਨਾਂ ਨੇ?
16 ਕਿਲੋ ਕਿਹਾ ਉਹਨਾਂ ਨੇ।
16 ਕਿਲੋ ਹਨਾ?
ਹਾਂਜੀ, ਇੰਨਾ ਤੇ ਦੇ ਦੂਗੀ, ਮੱਝ ਵੱਡੀ ਆ।
ਵਜਨ ਵਜਨ ਚ ਬਹੁਤ ਆ ਹਨਾ ਬਾਈ।
ਬਹੁਤ ਆ।
14 ਕਿਲੋ ਦਾ ਕੋਈ ਵੀ ਸੱਜਣ ਸੌਦਾ ਕਰ ਲਿਆ ਆਪਣੇ ਨਾਲ ਹਨਾ।
ਸੌਦਾ ਕਰਕੇ ਚਾਰ ਟਾਈਮ ਚੋ ਕੇ ਪੈਸੇ ਦੇ ਦੇ।
ਬਸ ਠੀਕ ਆ ਨਾ ਬਾਈ। ਕਿੰਨਾ ਦੁੱਧ ਦੱਸਿਆ ਇਹਦਾ ਪਹਿਲਾਂ ਮਾਲਕਾਂ ਨੇ?
ਇਹਦਾ 15 ਕਿਲੋ ਦੱਸਿਆ, 15 ਕਿਲੋ ਦਊਗੀ ਵੀ।
ਬਸ ਠੀਕ ਆ ਨਾ ਬਾਈ।
ਹਾਂਜੀ, ਬਹੁਤ ਜ਼ਿਆਦਾ।
ਵਜਨ ਵਜਨ ਬਹੁਤ ਜ਼ਿਆਦਾ ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ, 13 ਕਿਲੋ ਦੁੱਧ ਮੈਂ ਚੋਣਾ ਇਹਦਾ ਦੋ ਟਾਈਮ।
ਤੇ ਬਾਕੀ ਥਾਂ ਠੀਕ ਆ ਬਾਈ।
ਹਾਂ
13 ਕਿਲੋ ਦੁੱਧ ਚੋ ਕੇ ਤੇ ਇਹ ਕਿੰਨੇ ਭਾਅ ਚ ਦੇਣੀ ਹੈ ਬਾਈ?
ਹਾਂ, ਹਾਂਜੀ ਹਾਂਜੀ, ਓਕੇ ਓਕੇ, ਐਨ 100 ਸੀ 100।
ਬਾਈ ਉਹ ਥਣਾ ਥੁਣਾ ਦੀ ਜਮਾ ਓਕੇ ਆ ਬਾਈ ਇਹ ਵੀ? ਬਸ ਠੀਕ ਆ ਨਾ ਬਾਈ, ਥਣਾ ਥੁਣਾ ਦੀ ਓਕੇ। ਬਾਕੀ ਚਗਾਠਾ ਚਗੂਠਾ ਹੀ ਬਹੁਤ ਜ਼ਿਆਦਾ ਮੱਝ ਦਾ ਜੇ ਆਪਾਂ ਕਹਿ ਦਈਏ, ਜਿਹੜੇ ਹਿਸਾਬ ਨਾਲ ਵਜਨ ਆ, ਇੰਨਾ ਦੁੱਧ ਇਹਨੂੰ ਕਹਿੰਦਾ ਵੀ ਨਹੀਂ।
ਹਾਂਜੀ,
ਕਰਨ ਕਿੰਨਾ ਦੁੱਧ ਸਹਿ ਥੱਲੇ ਬਾਈ ਤਿਆਰ?
14 ਕਿਲੋ।
14 ਕਿਲੋ ਹਨਾ।
ਹਾਂਜੀ,
14 ਕਿਲੋ ਕੋਈ ਵੀ ਸੱਜਣ ਡੱਬੇ ਮਾਰ ਲਏ ਹਨਾ।
ਡੱਬੇ ਮਾਰ ਕੇ ਕੰਡੇ ਤੇ ਲਾ ਕੇ ਖੜੇ।
ਬਸ ਠੀਕ ਹੈ ਨਾ ਵੀ। ਲਓ ਵੀ ਮਿੱਤਰੋ ਬਾਈ ਨਾ ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚਿਆ ਵੀਰੇ ਕਰਨਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਸੈਦੋਪੁਰ, ਤਹਿਸੀਲ ਬਾਈ ਉਹਨਾਂ ਨੂੰ ਪੈਂਦੀ ਹੈ ਨਕੋਦਰ ਤੇ ਜ਼ਿਲ੍ਹਾ ਪੈਂਦਾ ਜਲੰਧਰ।
ਜਲੰਧਰ।
ਤੇ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਸੀਂ ਚਾਰ ਨਗ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਬਾਈ ਉਹਨਾਂ ਨੇ ਕਰਨੇ ਆ ਸੇਲ। ਜਾਣਕਾਰੀ ਸਾਰੀ ਲੈ ਕੇ ਦੇਵਾਂਗੇ। ਕੋਈ ਵੀ ਜਾਨਵਰ ਖਰੀਦਣਾ ਹੈ ਉਹਦੀ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਚਾਰੇ ਜਾਨਵਰ ਤੋਰ ਕੇ ਤੇ ਰੇਟ ਰੂਟ ਸਾਰੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਕਰਨ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਰਨ ਵੀਰੇ, ਸਭ ਤੋਂ ਪਹਿਲਾਂ ਜਿਹੜਾ ਸਵਾਲ ਆਪਣਾ ਇਹੀ ਹੁੰਦਾ ਨਾ, ਕੋਈ ਵੀ ਸੱਜਣ ਵੀਡੀਓ ਦੇਖਦਾ ਏ, ਆਪਣਾ ਵੀਰੇ ਕਿਵੇਂ ਘਰੇਲੂ ਜਾਨਵਰ ਆ ਕਿ ਆਪਣਾ ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ।
ਵਪਾਰ ਦਾ ਬਾਈ।
ਹਾਂ,
ਤੇ ਬਾਈ ਕਿਵੇਂ ਦੇ ਹੋਣਗੇ ਜਾਨਵਰ, ਜਿਵੇਂ ਵਜਨ ਵਜਨ ਚ ਫੁੱਲ ਆ, ਰੇਟ ਬਾਈ ਹੋਣਗੇ ਜੈਸੇ ਮਾਰਕੀਟ 'ਚ ਹੈਗੇ ਬਾਈ?
ਫੁੱਲ। ਹਾਂਜੀ ਹਾਂਜੀ, ਜਨਮ
ਤੇ ਕਰਨ ਬਾਈ ਟੋਟਲ ਆਪਣੇ ਕੋਲੇ ਹੈਗੀਆਂ ਚਾਰ ਬਾਈ ਹਨਾ।
ਚਾਰ।
ਤੇ ਬਾਈ ਸਭ ਤੋਂ ਪਹਿਲਾਂ ਮੈਂ ਕਹਿੰਦਾ ਜਿਹੜੀ ਤਾਜੀ ਸੂਈ ਤੋਂ ਆਪਾਂ ਕਰ ਲਈਏ ਗੱਲਬਾਤ ਹਨਾ ਬਾਈ।
ਹਾਂਜੀ ਹਾਂਜੀ,
ਕਿੰਨਵਾਂ ਸੂਆ ਸੂਈ ਆ, ਬੱਚਾ ਕੀ ਦੇ ਗਈ ਆ?
ਇਹ ਤੀਜਾ ਸੂਆ ਸੂਈ ਹੈ, ਤੀਜਾ ਸੂਆ।
ਕਿੰਨਾ ਸੂਆ ਬਾਈ? ਤੀਜਾ ਸੂਆ ਸੂਈ ਆ ਬਾਈ, ਮਗਰ ਵੀ ਇਹਦੇ ਕੱਟੀ ਬਾਈ।
ਹਾਂਜੀ, ਮਗਰ ਕੱਟੀ। ਹਾਂਜੀ, ਦੁੱਧ 14-15 ਕਿਲੋ ਜਿਹੜਾ ਬਾਲਟੀ ਠੰਡਾ ਕਰਕੇ ਭਾਵੇਂ ਕੋਈ ਚਾਰ ਟਾਈਮ ਚੋਲੇ।
ਤੇ ਬਾਈ ਕਿੰਨਾ ਦੁੱਧ ਤਿਆਰ ਆ? 14 ਕਿਲੋ।
ਹਾਂ,
ਤੇ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਅੱਜ ਤੋਂ ਹਫਤਾ ਹੋ ਗਿਆ,
ਹਫਤਾ ਹੋ ਗਿਆ ਬਾਈ, ਯਾਰ ਕਹਿਣ ਬੋਲੇ ਚੋਂ ਬਾਹਰ ਨਿਕਲ ਗਈ ਹਨਾ।
ਨਿਕਲ ਗਈ।
ਤੇ ਬਾਈ 14 ਕਿਲੋ ਦੁੱਧ ਚਵਾ ਕੇ ਹਨਾ, ਤੇ ਬਾਈ ਕੀ ਰੇਟ 'ਚ ਦੇਵਾਂਗੇ ਇਹ?
ਚਵਾ ਕੇ ਦਊਂਗਾ 1.45 ਦੀ।
1.45 ਦੀ। ਕਰਨਾ ਕਰੀ ਤੋਰ ਬਾਈ। ਹੁਣ ਬਾਈ ਸੁਬਾਹ ਦੀ ਚਵਾਈ ਹੋਈ ਵੀ ਹੈ ਬਾਈ ਇਹਨਾਂ ਦੀ।
ਹਾਂਜੀ ਹਾਂਜੀ,
ਤੇ ਲਓ ਵੀ ਹੁਣ ਹਨਾ 9:30 ਵੀਡੀਓ
ਕੋਈ ਥਣਾ ਚ ਨਹੀਂ ਹੈ, ਕੋਈ ਐ ਖਾਲੀ ਕੀਤੀ ਹੈ।
ਓਕੇ ਹਨਾ ਬਾਈ।
ਹਾਂਜੀ ਹਾਂਜੀ
ਤੇ ਆਹ ਤੁਸੀਂ ਦੇਖੋ ਵਜਨ ਵਜਨ ਬਹੁਤ ਜ਼ਿਆਦਾ ਬਾਈ ਜੇ ਆਪਾਂ ਗੱਲਬਾਤ ਕਰ ਲਈਏ ਹਨਾ।
ਹਾਂਜੀ ਹਾਂਜੀ,
ਤੇ ਇੱਥੋਂ ਤੁਸੀਂ ਦੇਖੋ ਹਨਾ, ਬਾ ਮੋੜ ਲਈ ਕਰਨ ਬਾਈ ਇਹਨੂੰ। ਇੱਥੋਂ ਤੁਸੀਂ ਦੇਖੋ ਹਨਾ, ਖੜਨੀ ਖੁੜਨੀ ਤੇ ਥੋੜਾ ਜਿਹਾ ਮਾੜਾ ਅੱਗੇ ਨੂੰ ਹੋਰ ਕਰ ਲਈ। ਇਹ ਆਹ ਦੇਖੋ ਤੁਸੀਂ ਹਨਾ, ਵੇਟ ਬੂਟ ਬਾਈ ਪੂਰਾ ਫੁੱਲ ਆ ਜੇ ਆਪਾਂ ਕਹਿ ਦਈਏ ਕਿ ਨਹੀਂ।
ਪੂਰਾ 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 ਐ ਮੈਂ ਕਹਿੰਦਾ ਪੋਲੀ ਐ, ਜਿੱਦਾਂ ਮਰਜ਼ੀ ਭਾਵੇਂ ਕੋਈ ਹੁਣ ਬੱਚਾ ਛੱਡ ਦਈਏ ਫੇਰ ਭਾਵੇਂ।
ਚਵਾਈ ਚਵੂਈ ਵੱਲੋਂ ਕਿਵੇਂ ਠੰਡੀ ਸੀਲ ਆ ਬਾਈ? ਬਸ ਠੀਕ ਆ, ਠੀਕ ਆ ਬਾਈ।
ਹਾਂਜੀ,
15 ਕਿਲੋ ਇਹਦੇ ਥੱਲੇ, ਜਾਣੀ ਕਿ ਤੁਸੀਂ ਦੱਸਦੇ ਵੀ 14 ਕਿਲੋ ਦਾ ਕੋਈ ਵੀ ਸੱਜਣ ਸੌਦਾ ਕਰ ਲਿਆ ਆਪਣੇ ਨਾਲ ਹਨਾ।
ਸੌਦਾ ਕਰਕੇ ਚਾਰ ਟਾਈਮ ਚੋ ਕੇ ਪੈਸੇ ਦੇ ਦੇ।
ਬਸ ਠੀਕ ਆ ਨਾ ਬਾਈ। ਇਹਦਾ ਮੁੱਲ ਆਪਾਂ ਕੀਤਾ 1,45,000।
ਹਾਂਜੀ, 45,000। ਹਾਂਜੀ,
ਕਰਨ ਵੀਰੇ ਆਪਾਂ ਦੂਸਰੇ ਨੰਬਰ ਵਾਲੀ ਬਾਰੇ ਦੱਸ ਦਈਏ ਬਾਈ ਹਨਾ।
ਇਹ ਤੀਜੇ ਸੂਏ ਮੈਂ ਸੁਣੀ ਆ, ਕਿਸੇ ਦੇ ਘਰੋਂ ਲਈ, ਉਹ ਕਹਿੰਦੇ 16 ਕਿਲੋ ਅਸੀਂ ਪਹਿਲੇ ਸੂਏ ਚੋਇਆ ਇਹਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਬਾਈ ਮੱਝ ਦਾ ਬਾਡਾ ਬੁੱਢਾ ਇਹਦਾ ਹੀ ਬਹੁਤ ਜ਼ਿਆਦਾ ਜੇ ਆਪਾਂ ਗੱਲਬਾਤ ਕਰ ਲਈਏ ਹਨਾ।
ਬਹੁਤ ਜ਼ਿਆਦਾ। ਹਾਂਜੀ ਹਾਂਜੀ,
ਤੋਰੀ ਬਾਈ ਇਹਨੂੰ ਵੀ ਹਨਾ। ਤੇ ਕਿੰਨਾ ਦੱਸਿਆ ਕਰਨ ਉਹਨਾਂ ਨੇ ਦੁੱਧ ਚੋਇਆ ਇਹਦੇ ਥੱਲੋਂ?
16 ਕਿਲੋ।
16 ਕਿਲੋ।
ਹਾਂ।
ਤੋਰ ਲਈ ਬਾਈ ਇਹਨੂੰ ਹਨਾ।
ਹਾਂਜੀ।
ਤੇ ਤੁਸੀਂ ਵਜਨ ਦੇਖੋ ਤੁਸੀਂ ਇਹਦਾ ਵੀ ਹਨਾ, ਐਨ ਤੁਸੀਂ ਕਿੰਨੇ ਦਿਨ ਕੱਢਦੀ ਹੈ ਬਾਈ ਹਜੇ?
ਲੈ ਜੂ ਹਫਤਾ।
ਹਫਤਾ ਲੈ ਜੂਗੀ ਹਨਾ।
ਹਾਂਜੀ।
ਤੇ ਕੱਦ ਕਾਠ, ਵਜਨ ਵੁਜਨ ਸਾਰੀਆਂ ਚੀਜ਼ਾਂ 'ਚ ਯਾਨੀ ਕਿ ਪੂਰਾ ਇਹ ਪੂਰੀ ਆ। ਤੇ ਥਣਾ ਥੁਣਾ ਦੀ ਬਾਈ ਪਾਸ ਕੀਤੀ ਹੋਊ ਜਮਾ ਓਕੇ ਬਾਈ?
Okay okay.
ਬਾਈ ਜਿਹੜੇ ਹਿਸਾਬ ਨਾਲ ਵਜਨ ਵੁਜਨ ਆ ਹਨਾ, ਥਣ ਥੁਣ ਬੜਾ ਸੋਹਣਾ, ਚਵਾਈ ਚਬੂਈ ਕਿਵੇਂ ਲੱਗੀ ਹੈ ਬਾਈ ਇਹਨੂੰ?
ਐ ਪੋਲੀ ਰੂੰ ਵਰਗੀ।
ਬਹੁਤ ਵਧੀਆ।
ਐ ਮੈਂ ਕਹਿੰਦਾ।
ਠੀਕ ਆ ਬਈ, ਉਹ ਆਪਾਂ ਨੂੰ ਪਾਸ ਕੀਤੇ ਤੋਂ ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਦੀ ਹੋਊਗੀ ਕਿ ਨਹੀਂ।
ਹਾਂਜੀ, ਐ ਮੋਟਰ ਹੀ ਆ ਜੀ, ਰੁਕ ਰੁਕ ਦੀ ਧਾਰ ਆਉਂਦੀ ਹੈ।
ਬਸ ਠੀਕ ਆ ਨਾ ਬਾਈ।
ਹਾਂਜੀ।
ਤੇ ਕਿੰਨੀ ਉਮੀਦ ਆ ਬਾਈ ਕਰਨ ਇਹਦੇ ਤੋਂ ਵੀ ਕਿੰਨਾ ਦੁੱਧ ਦੇ ਜੂਗੀ ਬਾਈ ਇਹ?
ਐਤਕੀਂ ਮੇਰੇ ਹਿਸਾਬ ਨਾਲ ਜਿੱਦਾਂ ਬਣੀ ਤਣੀ ਆ, ਇਹ 17 ਕਿਲੋ ਦੇ ਜੂਗੀ।
17 ਬਾਈ ਹੈ।
ਹਾਂਜੀ।
ਚਲੋ ਬਾਕੀ ਗੱਭਣ ਪਸ਼ੂ ਦਾ ਆਈਡੀਆ ਹੁੰਦਾ ਕਿ ਨਹੀਂ, ਵੀ ਕੋਈ ਸੱਜਣ ਵੇਟ ਦੇ ਹਿਸਾਬ ਨਾਲ, ਥਣਾਂ ਦੇ ਹਿਸਾਬ ਨਾਲ ਇਹਦਾ ਜੱਜਮੈਂਟ ਲਾ ਲਵੇ।
ਆਈਡੀਆ ਹੁੰਦਾ। ਹਾਂਜੀ, ਹਾਂਜੀ।
ਕਰਨ ਫਿਰ ਦੇਣੀ ਕਿੰਨੇ ਦੀ ਹੈ ਬਾਈ ਇਹ?
ਇਹ ਮੱਝ ਦਵਾਂਗੇ ਆਪਾਂ 1.70 ਦੀ।
1 ਲੱਖ 1,70,000 ਦੀ ਬਾਈ ਕਹਿੰਦਾ ਆਪਾਂ ਦੇਣੀ ਆ ਹਨਾ।
70,000 ਦੀ। ਹਾਂ ਹਾਂ ਹਾਂਜੀ।
ਤੇ ਬਾਈ ਕੋਈ ਸੱਜਣ ਆਊਗਾ ਤਾਂ ਮਾਣ ਤਾਣ ਤਾਂ ਹੋ ਜਾਊਗਾ ਨਾ।
ਹੋ ਜੂ, ਹੋਊਗਾ।
ਤੇ ਕਰਨ ਆਪਾਂ ਤੀਸਰੇ ਨੰਬਰ ਵਾਲੀ ਬਾਈ, ਮੈਂ ਕਹਿੰਦਾ ਇਹ ਆਪਣੀਆਂ ਚਾਰਾਂ ਮੱਝਾਂ ਦੀ ਪੂਰੀ ਫੁੱਲ ਤਿਆਰੀ 'ਚ ਵੀ ਆ ਤੇ ਵਜਨ 'ਚ ਵੀ ਪੂਰੀ ਆ ਹਨਾ ਬਾਈ।
ਤਿਆਰੀ ਆ ਫੁੱਲ। ਹਾਂ, ਪੂਰੀ ਪੂਰੀ ਪੂਰੀ।
ਬਾਈ ਕੱਢ ਲੈ ਇਹਨੂੰ ਵੀ ਬਾਹਰ ਤੁਸੀਂ, ਆਹ ਤੁਸੀਂ ਦੇਖੋ ਹਨਾ, ਤਿਆਰੀ ਤੂਰੀ ਦੇਖੋ।
ਹਾਂ ਹਾਂਜੀ,
ਮੇਰੇ ਹਿਸਾਬ ਨਾਲ ਇਹ ਤਾਂ ਕੁਝ ਕੁ ਟਾਈਮ ਨੂੰ ਬੱਚਾ ਧਰਨ ਵਾਲੀ ਲੱਗਦੀ ਆ ਕਿ ਨਹੀਂ।
ਧਰਨ ਵਾਲੀ ਹੈ। ਹਾਂ,
ਤੇ ਵਜਨ ਦੇਖੋ ਤੁਸੀਂ ਮੱਝ ਜਿਹੇ ਚ ਵੀ ਕਿ ਨਹੀਂ, ਇਹ ਇੱਥੋਂ ਤੁਸੀਂ ਚੈੱਕ ਕਰੋ। ਕਰਨ ਕਿੰਨਾ ਦੁੱਧ ਦੱਸਿਆ ਇਹਦਾ ਬਾਈ ਉਹਨਾਂ ਪਹਿਲੇ ਮਾਲਕਾਂ ਨੇ?
ਇਹਦਾ 15 ਕਿਲੋ ਦੱਸਿਆ, 15 ਕਿਲੋ ਮੱਝ ਦਿੰਦੀ ਵੀ ਹੈ।
ਠੀਕ ਆ ਬਾਈ, ਠੀਕ ਆ ਹਨਾ ਬਾਈ।
ਮੱਝ ਦਾ ਭਾਂਡਾ ਦੱਸਦਾ। ਹਾਂਜੀ।
ਤੇ ਜੇ ਆਪਾਂ ਗੱਲਬਾਤ ਕਰ ਲਈਏ, ਮੈਂ ਕਹਿੰਦਾ ਤੁਸੀਂ ਯਾਰ ਚਗਾਠਾ ਚਗੂਠਾ ਮੱਝ ਦਾ ਹਨਾ, ਤੇ ਖੜਨੀ ਖੁੜਨੀ ਤੇ ਥਣ ਥੁਣ ਦੀ ਦੇਖੋ ਹਨਾ ਬਾਈ, ਥਾਣੀ ਜਿਹੜੇ ਹਿਸਾਬ ਨਾਲ ਲੱਗਿਆ ਬਾਈ ਬਹੁਤ ਘੈਂਟ ਆ ਕਿ ਨਹੀਂ।
ਹਾਂ, ਬਹੁਤ ਭਰਾ। ਹਾਂਜੀ ਹਾਂਜੀ, ਬਹੁਤ ਘੈਂਟ।
ਤੇ ਥਣ ਭਾਂਡਾ ਬਹੁਤ ਸੋਹਣਾ ਲੱਗਿਆ ਹਨਾ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਪਾਜੂ ਕਰਮ ਵਾਲੀ ਇਸ ਵਾਰੀ ਬਾਈ?
ਇਹ 15 ਕਿਲੋ ਪਾ ਦੂਗੀ।
15 ਲੀਟਰ ਹਨਾ।
ਹਾਂਜੀ, ਬਾਕੀ ਉਮੀਦ ਕਰਦੇ ਆ ਪਾਊਗੀ।
ਬਾਕੀ ਦੁੱਧ ਠੀਕ ਆ ਹਨਾ ਬਾਈ।
ਹਾਂਜੀ, ਸੇਵਾ ਦਾ।
ਬਾਕੀ ਦੁੱਧ ਪੁੱਤ ਹੁੰਦਾ ਬਾਈ ਸੇਵਾ ਦਾ ਕਿ ਨਹੀਂ।
ਬਾਕੀ
ਬਾਕੀ ਥਣ ਭਾਂਡਾ ਬੜਾ ਕਰਮ ਵਾਲੀ ਨੂੰ ਹਨਾ।
ਮੱਝ ਭਾਰੀ ਆ, ਰਾਜੀ ਆ।
ਹਾਂ, ਤੇ ਕਰਨ ਫਿਰ ਇਹਦਾ ਮੁੱਲ ਕੀ ਕਰੇਗਾ ਜਿਹੜਾ ਲੈਣੇ ਆ ਬਾਈ ਉਹੀ?
ਹਾਂਜੀ। 1.60।
1,60,000।
ਹਾਂਜੀ, ਹੋ ਜੂ ਹੋ ਜੂ ਹੋ ਜੂ।
ਤੇ ਹੋ ਜੂ ਇਹਦਾ ਹੀ ਮਾਨਦਾਨ ਕੋਈ ਆਊਗਾ ਬੰਦਾ। ਤੇ ਉਸ ਤੋਂ ਬਾਅਦ ਬਈ ਆਪਣਾ ਕਿਹੜੇ ਕੋਲੇ ਘੱਟ ਰੇਟ ਦੀ ਆ ਬਾਈ ਹਨਾ।
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ, ਬੱਚਾ ਇਹਦੇ ਮਗਰ ਕੀ ਆ ਬਾਈ?
ਦੂਜਾ ਸੂਆ ਝੋਟੀ ਸੂਈ ਆ, ਮਗਰ ਕੱਟਾ, ਤੇ ਚੱਡਾ ਜ਼ਰੂਰ ਘੱਟ ਦਿਖਾਉਂਦੀ ਆ।
ਠੀਕ ਆ ਬਾਈ,
13 ਕਿਲੋ ਦੁੱਧ ਮੈਂ ਚੋਣਾ ਇਹਦਾ ਦੋ ਟਾਈਮ।
ਠੀਕ ਆ ਬਾਈ।
ਹਾਂ
13 ਕਿਲੋ ਦੁੱਧ ਚੋ ਕੇ ਤੇ ਇਹ ਕਿੰਨੇ ਭਾਅ ਚ ਦੇਣੀ ਹੈ ਬਾਈ?
ਹਾਂ, ਇੱਕ ਦਸ ਦੀ।
1,10,000।
ਹਾਂ ਹਾਂ,
ਤੋਰ ਬਾਈ ਇਹਨੂੰ ਵੀ ਕਰੀ ਮਾੜਾ ਜਿਹਾ ਹਨਾ। ਤੇ ਇਹ ਬਾਈ ਦੀ ਚਵਾਈ ਬਾਈ ਕਹਿੰਦਾ ਸੁਬਾਹ ਦੀ ਹੋਈ ਵੀ ਆ। ਸੁਬਾਹ ਬਾਈ ਕਿੰਨੇ ਵਜੇ ਚਵਾਈ ਕਰ ਲੈਂਦੇ ਬਾਈ ਆਪਾਂ?
ਸੁਬਾਹ ਆਪਾਂ ਕਰ ਲਈਦੀ 5 ਵਜੇ।
5 ਵਜੇ ਹਨਾ।
ਹਾਂਜੀ,
ਬਾਕੀ ਇਹਦਾ ਬੰਦਾ ਕੋਈ 5 ਵਜੇ ਆ ਕੇ ਆਪਦੀ ਚਵਾਈ ਕਰ ਲੇ, ਇੱਕ ਦਿਨ ਖਾਲੀ ਕਰ ਲੋ ਕਿ ਨਹੀਂ, ਦੋ ਡੰਗ ਚੋਣ ਚ ਕੋਈ ਹਰਜ ਨਹੀਂ ਪਸ਼ੂ।
ਚੁਆਈ ਵੀ ਕਰ ਲੈ। ਹਾਂ, ਹਰਜ ਨਹੀਂ ਹੈਗਾ।
ਜਿਹੜਾ ਗੱਭਣ ਪਸ਼ੂ ਬਾਈ ਉਹ ਤਾਂ ਚੱਲ ਕਹਿੰਦੇ ਨੇ ਵਪਾਰੀ ਦੇ ਮੂੰਹ ਵਾਲਾ ਕਿ ਨਹੀਂ, ਜਿਹੜਾ ਸੂਆ ਸਵਾਇਆ ਉਹਦਾ ਚੋਣ ਦਾ ਕੋਈ ਹਰਜ ਵੀ ਨਹੀਂ ਹੈ ਕਿ ਨਹੀਂ।
ਹਾਂਜੀ ਹਾਂਜੀ, ਹਰਜ ਹਰਜ ਨਹੀਂ ਹੈਗਾ।
ਤੇ ਇਹ ਬਾਈ ਕਹਿੰਦਾ ਵੀ ਇਹ ਆਪਾਂ ਦੇ ਦਾਂਗੇ 1,10,000 ਦੀ ਹਨਾ। ਤੇ ਇਹਦੇ ਥੱਲੇ ਬਈ ਦੁੱਧ ਇਹਦੇ ਥੱਲੇ ਚੋਈ ਚੱਲਣਾ 13 ਕਿਲੋ ਕੋਈ ਬੰਦਾ।
ਹਾਂਜੀ ਹਾਂਜੀ, 13 ਕਿਲੋ ਮੈਂ ਚੋਣਾ, ਮੈਂ ਡੇਅਰੀ ਚ ਪਾ ਕੇ ਆਉਣਾ।
ਬਾ ਠੀਕ ਹੈ ਨਾ ਬਾਈ ਕਹਿੰਦਾ ਵੀ 13 ਕਿਲੋ ਆਪਾਂ ਇਹਦੇ ਥੱਲੋਂ ਚੋਨੇ ਆ, ਕੋਈ ਬੰਦਾ ਆ ਕੇ ਆਪਦੀ ਚੋਣ ਦਾ ਹੱਕ ਰੱਖਦਾ ਕਿ ਨਹੀਂ।
ਹਾਂ ਹਾਂਜੀ ਹਾਂਜੀ।
ਤੇ ਕਰਨ ਬਾਈ, ਜਾਂਦੇ ਜਾਂਦੇ ਹਨਾ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਏ ਬਾਈ।
ਪਿੰਡ ਸੈਦੂਪੁਰ।
ਠੀਕ ਆ ਬਾਈ।
ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ।
ਠੀਕ ਆ ਵੀਰੇ।
ਨਕੋਦਰ ਤੋਂ ਹੈਗਾ 8 ਕਿਲੋਮੀਟਰ।
ਠੀਕ ਆ ਬਾਈ।
ਜਲੰਧਰ ਤੋਂ ਹੈਗਾ 15-16 ਕਿਲੋਮੀਟਰ।
ਠੀਕ ਆ ਬਾਈ।
ਤੇ ਮੁੱਦਾ ਗੇਟ ਆਉਣਾ, ਮੁੱਦਾ ਗੇਟ ਤੋਂ ਅਗਾੜੀ ਸੈਦੂਪੁਰ ਪਿੰਡ ਆ।
ਠੀਕ ਆ ਬਾਈ, ਬਾਕੀ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ
ਸਕਰੀਨ ਤੋਂ ਉੱਪਰ ਚੱਲਦਾ 81461 29665।
ਬਾਈ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਕਿਸੇ ਵੀ ਜਾਨਵਰ ਨੂੰ ਖਰੀਦਣਾ, ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਆਪਾਂ ਲਾਤਾ ਏ। ਕੋਈ ਵੀ ਜਿਵੇਂ ਬਾਈ ਸੂਆ ਸਵਾਇਆ ਨਾਗਾ, ਬਾਈ ਕਹਿੰਦਾ ਵੀ ਇਹਦੇ ਥੱਲੇ ਜਿਵੇਂ 15 ਕਿਲੋ ਕਹਿੰਦਾ ਦੁੱਧ, 14 ਕਿਲੋ ਕੋਈ ਵੀ ਸੱਜਣ ਚੋ ਕੇ ਲੈ ਜਾਣਾ।
ਚੋ ਕੇ ਲੈ ਜੀ।
ਉਹਦੇ ਥੱਲੇ ਬਾਈ ਕਹਿੰਦਾ ਵੀ 13 ਕਿਲੋ ਮੈਂ ਚੋਨਾ ਚੋ ਕੇ ਲੈ ਜਾਓ ਹਨਾ।
ਚੋ ਕੇ ਦਊ।
ਤੇ ਬਾਅਦ ਚ ਬਈ ਕਿਸੇ ਨੂੰ ਕਹਿਣ ਨਾਲੋਂ ਉਹਦਾ ਦੁੱਧ ਚੋ ਕੇ ਤਸੱਲੀ ਕਰ ਲਓ ਹਨਾ।
ਬਸ ਬਸ।
ਜਿਹੜੀਆਂ ਗੱਬਣਾ ਏ ਉਹ ਆਪ ਹੀ ਦੱਸਦੀਆਂ ਪਈਆਂ ਵੀ ਉਹਨਾਂ ਦੇ ਵਜਨ ਬਹੁਤ ਜ਼ਿਆਦਾ ਏ। ਬਾਕੀ ਜਿਹੜਾ ਥਣ ਭਾਂਡੇ ਦੇ ਹਿਸਾਬ ਨਾਲ ਬਾਈ ਨੂੰ ਗਾਂਹ ਦੱਸਿਆ ਏ, ਉਹ ਬਾਈ ਨੇ ਉਸ ਹਿਸਾਬ ਨਾਲ ਦੱਸਤਾ ਵੀ ਇੰਨਾ ਇੰਨਾ ਦੁੱਧ।
ਇਹਨਾਂ ਇਹਨਾਂ ਦੁੱਧ ਦੇਣੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।